ਦੋ ਹਜ਼ਾਰ ਇੱਕੀ ਮਾਡਲ ਹੈ, ਪਹਿਲੇ ਨਾਂ ਤੇ ਹੈ, ਬਾਰ੍ਹਵੇਂ ਮਹੀਨੇ ਦੀ ਹੈ, ਚੱਲੀ ਹੈ ਸਿਰਫ ਪੰਦਰਾਂ ਹਜ਼ਾਰ,
ਠੀਕ ਹੈ। ਫੁੱਲ ਬੀਮਾ, ਪਹਿਲੇ ਨਾਮ ਤੇ ਆ, ਦੋ ਹਜ਼ਾਰ
ਚੌਂਤੀ ਹਜ਼ਾਰ ਹੀ ਚੱਲੀ ਹੈ, ਦੋ ਹਜ਼ਾਰ ਅਠਾਰਾਂ, ਦੋ ਹਜ਼ਾਰ ਇੱਕੀ ਮਾਡਲ ਹੈ, ਐਸ ਐਕਸ ਵੇਰੀਐਂਟ ਹੈ, ਪੈਨੋਰਾਮਿਕ ਸਨਰੂਫ ਵਾਲਾ, ਛਿਆਲੀ ਹਜ਼ਾਰ ਚੱਲੀ ਹੈ, ਸਾਰੇ ਫੀਚਰ ਇਹਦੇ ਵਿੱਚ ਕੰਪਲੀਟ ਹੈ ਜੀ।
ਅਠਾਰਾਂ ਮਾਡਲ। ਹੂੰ ਠੀਕ ਹੈ।
ਚੱਲੀ ਹੋਈ ਹੈ ਸਿਰਫ ਸੈਂਤੀ ਹਜ਼ਾਰ ਕਿਲੋਮੀਟਰ, ਨਵੀਂ ਦਾ ਮਤਲਬ ਨਵੀਂ ਹੈ।
ਹੂੰ
ਲੈਣੀ ਹੋਵੇ ਅੱਜ ਤਕਰੀਬਨ ਤਕਰੀਬਨ ਅਠਾਰਾਂ ਲੱਖ ਰੁਪਏ ਦੀ ਮਿਲੂਗੀ ਜੀ ਔਨ ਰੋਡ।
ਠੀਕ ਹੈ। ਹੂੰ
ਚੱਲੀ ਹੋਈ ਹੈ ਸਿਰਫ ਬੱਤੀ ਹਜ਼ਾਰ ਕਿਲੋਮੀਟਰ, ਪੰਜਾਬ ਦੀ ਰਜਿਸਟ੍ਰੇਸ਼ਨ ਹੈ।
ਠੀਕ। ਲਓ ਮਿੱਤਰੋ, ਬੋਰਡ ਦੇਖ ਕੇ ਤੁਸੀਂ ਪਛਾਣ ਹੀ ਗਏ ਹੋਵੋਗੇ ਕਿ ਕਿੱਥੇ ਖੜੇ ਆ। ਆਪਾਂ ਖੜੇ ਆ ਸ੍ਰੀ ਮੁਕਤਸਰ ਸਾਹਿਬ Ganpati Car Bazar. ਸਣੀ ਬਾਈ ਆਪਣੇ ਨਾਲ ਆ। ਕੀ ਹਾਲ ਆ ਵੀਰੇ?
ਵਧੀਆ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਮਿੱਤਰੋ। ਤੇ ਵੀਡੀਓ ਸ਼ੁਰੂ ਕਰਨ ਲੱਗਿਆ ਥਾਰ ਤੋਂ। ਦੱਸੋ ਵੀਰੇ ਫਿਰ।
ਦੋ ਹਜ਼ਾਰ ਤੇਈ ਮਾਡਲ ਹੈ ਜੀ, ਫਿਰੋਜ਼ਪੁਰ ਦਾ ਨੰਬਰ ਹੈ, ਅਨਟੱਚ ਦੀ ਗਰੰਟੀ ਹੈ, ਅਸੈਸਰੀ ਲੱਗੀ ਹੈ ਘੱਟੋ ਘੱਟ ਲੱਖ ਤੋਂ ਡੇਢ ਲੱਖ ਰੁਪਏ ਦੀ ਕਾਰ ਦੇ ਉੱਪਰ, lighting, grill, seat cover, side ਸ਼ੀਸ਼ੇ, ਹਾਂਜੀ, ਐਕਸਟਰਾ ਸਮਾਨ ਲੱਗਿਆ, bumper to bumper original the guarantee ਹੈ।
ਹੂੰ ਹੂੰ ਠੀਕ ਹੈ। ਹੂੰ ਤੇ ਆਹ ਵੀ ਆ ਗਏ ਨਾ, ਕੀ ਕਹਿੰਦੇ ਇਹਨਾਂ ਨੂੰ,
ਚੱਲੀ ਹੈ ਸਿਰਫ ਤੇ ਸਿਰਫ ਅਠਾਰਾਂ ਹਜ਼ਾਰ kilometre, four by four manual, ਜਿਹਦੀ ਸਭ ਤੋਂ ਵੱਧ ਸਭ ਤੋਂ ਵੱਧ ਡਿਮਾਂਡ ਇਸ ਕਾਰ ਦੀ ਹੈ ਅੱਜ ਕੱਲ੍ਹ ਜੀ।
four by four manual. ਠੀਕ ਹੈ ਵੀਰੇ। ਹੂੰ ਤੇ ਲੱਭਿਆ ਨਹੀਂ ਮਿਲਦੀ ਹੈ ਨਾ।
ਲੱਭਿਆ ਨਹੀਂ ਮਿਲਦੀ ਜੀ, ਸ਼ੋਰੂਮ ਦੇ ਵਿੱਚੋਂ ਵੀ ਡਿਸਕੰਟੀਨਿਊ ਹੋ ਚੁੱਕੀ ਹੈ, ਬੰਦ ਹੋ ਗਈ ਜੀ, ਮਿਲਦੀ ਨਹੀਂ ਸ਼ੋਰੂਮ ਚੋਂ।
ਠੀਕ ਹੈ ਵੀਰੇ। ਤੇ ਰੇਟ ਗੱਡੀ ਦਾ ਕਿਹੜਾ ਦੇਣਾ ਆਪਾਂ?
ਜੇ ਇਹ ਗੱਡੀ ਯੈਸ ਨੋ ਦੇ ਵਿੱਚ ਰੇਟ ਦੇਵਾਂਗੇ ਜੀ, ਬਾਰਗਨਿੰਗ ਨਹੀਂ ਕਰਨੀ ਅਸੀਂ ਰੇਟ ਦੇ ਵਿੱਚ, ਚੌਦਾਂ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਦੀ ਕਾਰ ਦੇ ਦਿਆਂਗੇ ਯੈਸ ਨੋ ਦੇ ਵਿੱਚ, ਚੌਦਾਂ ਲੱਖ ਪੰਦਰਾਂ ਹਜ਼ਾਰ ਦੀ ਕਾਰ ਦੇ ਦਿਆਂਗੇ ਜੀ।
ਹੂੰ ਚੌਦਾਂ ਲੱਖ ਪੰਦਰਾਂ ਹਜ਼ਾਰ ਦੇ ਵਿੱਚ।
ਸਾਢੇ ਬਾਰਾਂ ਤੋਂ ਤੇਰਾਂ ਲੱਖ ਰੁਪਏ ਤੱਕ ਦਾ ਲੋਨ ਆਪਾਂ ਬੈਂਕ ਤੋਂ ਇਸ ਤੋਂ ਉੱਪਰ ਕਰਵਾ ਦਿਆਂਗੇ ਜੀ, ਪਰ ਬੰਦੇ ਦੀ ਪੋਸੀਬਿਲਿਟੀ ਬਣਦੀ ਹੋਵੇ ਲੋਨ ਦੀ ਜੀ।
ਠੀਕ ਹੈ ਵੀਰੇ। ਹੂੰ ਠੀਕ ਹੈ।
ਹਾਂਜੀ,
ਲਓ ਮਿੱਤਰੋ, ਥਾਰ ਦੇਣੀ ਆ ਤੁਹਾਨੂੰ ਫੋਰ ਬਾਈ ਫੋਰ ਮੈਨੂਅਲ, ਤੇਈ ਮਾਡਲ, ਚੌਦਾਂ ਲੱਖ ਪੰਦਰਾਂ ਹਜ਼ਾਰ।
ਚੌਦਾਂ ਲੱਖ ਪੰਦਰਾਂ ਹਜ਼ਾਰ ਦੀ ਕਾਰ, ਤੇਰਾਂ ਲੱਖ ਰੁਪਏ ਤੱਕ ਦਾ ਲੋਨ ਕਰਵਾ ਦਿਆਂਗੇ ਕਾਰ ਦੇ ਉੱਪਰ। ਬੀਮਾ ਫੁੱਲ ਹੈ ਕਾਰ ਦਾ, ਹਾਂਜੀ, ਇੰਸ਼ੋਰੈਂਸ ਫੁੱਲ ਹੈ, ਐਕਸਟਰਾ ਅਸੈਸਰੀ ਲੱਗੀ ਵੀ ਹੈ ਤਕਰੀਬਨ ਡੇਢ ਤੋਂ ਦੋ ਲੱਖ ਰੁਪਏ ਦੀ।
ਇੱਕ ਲੱਖ ਪੰਦਰਾਂ ਹਜ਼ਾਰ ਲੈ ਕੇ ਆਉਣਾ ਫਿਰ ਤਾਂ। ਹੂੰ ਠੀਕ ਹੈ, ਠੀਕ ਹੈ ਵੀਰੇ।
ਹਾਂਜੀ,
ਤੇ ਆਜੋ ਅੱਗੇ ਫਿਰ, ਇੱਧਰ ਕਰੇਟਾ ਖੜੀ ਹੈ।
ਉਸ ਤੋਂ ਬਾਅਦ ਆ ਗਈ ਜੀ ਕਰੇਟਾ, ਦੋ ਹਜ਼ਾਰ ਤੇ ਉੱਨੀ ਮਾਡਲ ਹੈ, ਸਾਰਿਆਂ ਨਾਲੋਂ ਵੱਧ ਵਿਕਣ ਵਾਲਾ ਬ੍ਰਾਂਡ ਇਹ ਹੈ ਜੀ।
ਹੂੰ
ਇਹ ਇੱਕ ਪੁਆਇੰਟ ਚਾਰ E plus ਹੈ ਜੀ, ਜਿਹੜੀ ਘੱਟ ਵਿਕਾਊ ਮਿਲਦੀ ਹੈ ਜੀ।
ਠੀਕ ਹੈ। ਹੂੰ
ਆਲ ਓਰੀਜਨਲ ਦੀ ਇਹਦੀ ਵੀ ਗਰੰਟੀ ਹੈ ਜੀ, ਪਹਿਲੇ ਨਾਂ ਤੇ ਹੈ, ਦੋ ਹਜ਼ਾਰ ਉੱਨੀ ਮਾਡਲ ਹੈ,
ਠੀਕ ਹੈ। ਅੰਦਰੋਂ ਕੰਡੀਸ਼ਨ ਚੈੱਕ ਕਰੋ, ਜਮਾਂ ਨਵੀਂ ਗੱਡੀ।
ਬਿਲਕੁਲ ਨਵੀਂ ਦਾ ਮਤਲਬ ਨਵੀਂ ਹੈ ਜੀ।
ਹੂੰ ਤੇ ਰੇਟ ਗੱਡੀ ਦਾ ਵੀਰੇ?
ਕਾਰ ਦੇ ਦਿਆਂਗੇ ਯੈਸ ਨੋ ਦੇ ਵਿੱਚ ਨੌ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਦੀ ਕਾਰ ਦੇ ਦਿਆਂਗੇ, ਅੱਠ ਤੋਂ ਸਾਢੇ ਅੱਠ ਲੱਖ ਰੁਪਏ ਤੱਕ ਦਾ ਇਸ ਕਾਰ ਦੇ ਉੱਪਰ ਲੋਨ ਕਰਵਾ ਦਿਆਂਗੇ ਜੀ।
ਹੂੰ
ਆਲ ਓਰੀਜਨਲ ਦੀ ਗਰੰਟੀ ਰਿਟਰਨ ਚਾ ਚੱਲੀ ਹੈ ਸਿਰਫ ਪੰਤਾਲੀ ਹਜ਼ਾਰ ਕਿਲੋਮੀਟਰ, ਲੱਖ ਰੁਪਏ ਡਾਊਨ ਪੇਮੈਂਟ ਨਾਲ ਕਾਰ ਦੇ ਦਿਆਂਗੇ ਜੀ।
ਠੀਕ ਹੈ। ਲੱਖ ਕੁ ਰੁਪਈਆ ਮੰਨ ਕੇ ਚੱਲੋ ਡਾਊਨ ਪੇਮੈਂਟ ਦਾ। ਠੀਕ ਹੈ ਵੀਰੇ।
ਹਾਂਜੀ,
ਤੇ ਅੱਗੇ ਆ ਗਈ ਵੀਰੇ ਵਰਨਾ। ਤੇ ਵਰਨਾ ਬਿਨਾ ਜਮਾ ਨਹੀਂ ਸਰਨਾ।
ਜਮਾਂ ਹੀ ਨਹੀਂ ਸਰਨਾ। ਦੋ ਹਜ਼ਾਰ ਇੱਕੀ ਮਾਡਲ ਹੈ, ਬਾਰ੍ਹਵੇਂ ਮਹੀਨੇ ਦੀ ਹੈ, ਫੁੱਲ ਬੀਮਾ ਤਾਜ਼ਾ ਹੋ ਗਿਆ, ਪੀ ਬੀ ਪੈਂਤੀ ਤੇਰਾਂ ਗਿਆਰਾਂ ਨੰਬਰ ਆ, ਨਵੇਂ ਟਾਇਰ ਆ, ਨਵੇਂ ਸੀਟ ਕਵਰ ਆ, ਐਸ ਐਕਸ ਡੀਜ਼ਲ ਦੇ ਵਿੱਚ ਇਹ ਡੀਜ਼ਲ ਕਾਰਾਂ ਬੰਦ ਹੋ ਗਈਆਂ।
ਹੂੰ ਠੀਕ ਹੈ। ਅੱਛਾ, ਟਾਇਰ ਹਾਂ
ਇਹ ਕਾਰ ਯੈਸ ਨੋ ਦੇ ਵਿੱਚ ਦੇਣ ਵਾਲਾ ਪ੍ਰਾਈਸ ਹੈ ਜਿਹਦਾ ਗਿਆਰਾਂ ਲੱਖ ਤੇ ਪੱਚੀ ਹਜ਼ਾਰ ਰੁਪਈਆ,
ਸਵਾ ਗਿਆਰਾਂ ਲੱਖ ਦੀ।
ਸਵਾ ਗਿਆਰਾਂ ਲੱਖ ਦੀ ਕਾਰ ਦੇ ਦਿਆਂਗੇ, ਦਸ ਲੱਖ ਤੱਕ ਦਾ ਲੋਨ ਕਰਾ ਦਿਆਂਗੇ, ਅੜਤਾਲੀ ਹਜ਼ਾਰ ਚੱਲੀ ਹੈ, ਫੁੱਲ ਇੰਸ਼ੋਰਡ ਹੈ, ਡੀਜ਼ਲ ਦੇ ਵਿੱਚ ਕੱਲੀ ਐਸ ਐਕਸ ਹੈ ਜੀ, ਐਸ ਐਕਸ ਓ ਨਹੀਂ ਗੀ, ਕੱਲੀ ਐਸ ਐਕਸ ਹੈ ਜੀ।
ਐਸ ਐਕਸ ਆ ਗਈ।
ਹਾਂਜੀ
ਸਵਾ ਕੁ ਲੱਖ ਰੁਪਈਆ ਤੁਸੀਂ ਲੈ ਕੇ ਆਉਣਾ ਡਾਊਨ ਪੇਮੈਂਟ ਦਾ, ਬਾਕੀ ਲੋਨ ਹੋ ਜਾਊਗਾ।
ਹਾਂਜੀ, ਡਾਊਨ ਪੇਮੈਂਟ ਦਸ ਲੱਖ ਦਾ ਲੋਨ ਕਰਾ ਦਿਆਂਗੇ।
ਠੀਕ ਹੈ ਵੀਰੇ,
ਨਵੇਂ seat cover, amp, woofer, blue ਪੰਕ ਦਾ ਸਿਸਟਮ ਸਾਰਾ ਲੱਗਿਆ ਵਿੱਚ, ਸਾਰਾ ਕੁਝ ਵਿੱਚ ਹੀ ਹੈ ਜੀ, ਅਸੈਸਰੀ ਨਾਲ।
ਸਾਰਾ ਕੁਝ ਵਿੱਚ। ਠੀਕ ਹੈ ਵੀਰੇ। ਤੇ ਅੱਗੇ ਆ ਗਈ ਆਈ ਟਵੰਟੀ।
ਇਹ ਕਾਰਾਂ ਉਹ ਦਿਖਾਵਾਂਗੇ ਜਿਹੜੀਆਂ ਹਾਲੇ ਤੱਕ ਆਈਆਂ ਹੀ, ਹਾਲੇ ਤੱਕ ਵਾਸ਼ਿੰਗ ਹੋ ਕੇ ਲੱਗੀਆਂ, ਕੋਈ ਪੋਲਿਸ਼ਿੰਗ ਨਹੀਂ।
ਹੂੰ ਠੀਕ ਹੈ ਵੀਰੇ,
ਦੋ ਹਜ਼ਾਰ ਬਾਈ ਬਾਰ੍ਹਵੇਂ ਮਹੀਨੇ ਦੀ ਸਪੋਰਟਸ ਪੈਟਰੋਲ।
ਬਾਈ ਮਾਡਲ। ਹੂੰ
ਪਿਛਲੀ ਵੀਡੀਓ ਦੇ ਵਿੱਚ ਆਈ ਟਵੰਟੀ ਪੈਟਰੋਲ ਨੂੰ ਲੋਕਾਂ ਨੇ ਬਹੁਤ ਪਿਆਰ ਕੀਤਾ।
ਸਪੋਰਟਸ ਪੈਟਰੋਲ। ਹੂੰ
ਵੀਰ ਮੇਰੇ ਆ ਕੇ ਫਰੀਦਕੋਟ ਤੋਂ ਕਾਰ ਪਰਚੇਜ਼ ਕਰਕੇ ਵੀ ਲੈ ਗਏ।
ਹੂੰ
ਆਲ ਓਰੀਜਨਲ ਦੀ ਗਰੰਟੀ ਹੈ, ਪਹਿਲੇ ਨਾਂ ਤੇ ਹੈ, ਬਾਰ੍ਹਵੇਂ ਮਹੀਨੇ ਦੀ ਪੰਦਰਾਂ ਤਰੀਕ ਦੀ ਕਾਰ ਹੈ, ਸਪੋਰਟਸ ਮਾਡਲ ਹੈ।
ਠੀਕ ਹੈ ਵੀਰੇ।
ਸ਼ੋਰੂਮ ਦੇ ਵਿੱਚੋਂ ਕਾਰ ਲੈਣੀ ਹੋਵੇ ਅੱਜ ਮਿਲੂਗੀ ਨੌ ਲੱਖ ਤੇ ਤੀਹ ਪੈਂਤੀ ਹਜ਼ਾਰ ਰੁਪਏ ਦੀ।
ਹੂੰ
ਆਪਾਂ ਯੈਸ ਨੋ ਦੇ ਵਿੱਚ ਕਾਰ ਦੇ ਦਿਆਂਗੇ ਛੇ ਲੱਖ ਨੱਬੇ ਹਜ਼ਾਰ ਰੁਪਏ ਦੀ, ਨੱਬੇ ਹਜ਼ਾਰ ਦੀ ਕਾਰ ਦੇ ਦਿਆਂਗੇ, ਸਾਢੇ ਛੇ ਲੱਖ ਦਾ ਲੋਨ ਕਰਾ ਦਿਆਂਗੇ ਜੀ।
ਛੇ ਲੱਖ ਨੱਬੇ ਹਜ਼ਾਰ ਦੀ, ਲੋਨ
ਸਿਰਫ ਚਾਲੀ ਚਾਲੀ ਹਜ਼ਾਰ ਰੁਪਏ ਡਾਊਨ ਪੇਮੈਂਟ ਨਾਲ ਕਾਰ ਦੇ ਦਿਆਂਗੇ।
ਚਾਲੀ ਹਜ਼ਾਰ।
Bumper to bumper original, cruise control, touch panel, automatic climate control, ਸਾਰੇ ਫੀਚਰ ਆ ਜਾਂਦੇ ਸਪੋਰਟਸ ਦੇ ਵਿੱਚ।
ਹੂੰ ਠੀਕ ਹੈ। ਹੂੰ ਠੀਕ ਹੈ।
ਪੈਟਰੋਲ ਮਾਡਲ ਹੈ ਜੀ, ਪਹਿਲੇ ਨਾਂ ਦੀ ਕਾਰ ਹੈ, ਮੁਕਤਸਰ ਦਾ ਨੰਬਰ ਹੈ ਬਾਨਵੇਂ ਉਨੱਤੀ।
ਹੂੰ
ਕੋਈ ਵੀਰ ਮੇਰਾ ਕਾਰ ਚੈੱਕ ਕਰਾ ਕੇ ਆ ਸਕਦਾ।
ਠੀਕ ਹੈ ਵੀਰੇ,
ਛੱਤੀ ਹਜ਼ਾਰ ਕਿਲੋਮੀਟਰ ਚੱਲੀ ਹੈ ਕੰਪਨੀ ਰਿਕਾਰਡ ਨਾਲ, ਛੱਤੀ ਹਜ਼ਾਰ।
ਕੰਪਨੀ ਰਿਕਾਰਡ ਦੇ ਨਾਲ।
ਹਾਂਜੀ,
ਠੀਕ ਹੈ। ਤੇ ਅੱਗੇ ਬਾਈ ਗੱਡੀ ਆ ਗਈ ਇਗਨਿਸ ਪੈਟਰੋਲ ਦੀ, ਹੈ ਨਾ ਵੀਰੇ?
ਇਗਨਿਸ ਪੈਟਰੋਲ ਦੋ ਹਜ਼ਾਰ ਅਠਾਰਾਂ ਡੈਲਟਾ, ਇਸ ਕਾਰ ਦੀ ਬਹੁਤ ਡਿਮਾਂਡ ਹੈ ਜੀ।
ਹੂੰ
ਆਲ ਓਰੀਜਨਲ ਹੈ, ਪਹਿਲੇ ਨਾਂ ਤੇ ਹੈ, ਫੁੱਲ ਬੀਮਾ,
ਫੁੱਲ ਬੀਮਾ, ਪਹਿਲੇ ਨਾਮ ਤੇ ਆ, ਦੋ ਹਜ਼ਾਰ
ਚੌਂਤੀ ਹਜ਼ਾਰ ਹੀ ਚੱਲੀ ਹੈ, ਦੋ ਹਜ਼ਾਰ ਅਠਾਰਾਂ,
ਅਠਾਰਾਂ ਮਾਡਲ। ਅੰਦਰੋਂ ਕੰਡੀਸ਼ਨ ਚੈੱਕ ਕਰਾ ਮਿੱਤਰਾ, ਚੌਂਤੀ ਹਜ਼ਾਰ ਚੱਲੀ ਆ।
ਚੌਂਤੀ ਹਜ਼ਾਰ ਚੱਲੀ ਹੈ।
ਠੀਕ ਹੈ।
ਸਟੀਅਰਿੰਗ ਦੇ ਬਟਨ, ਬਲੂਟੁੱਥ ਕਨੈਕਟੀਵਿਟੀ, ਨਵੇਂ ਸੀਟ ਕਵਰ, ਹਰ ਚੀਜ਼ ਨਾਲ ਹੈ, ਸਟਿੱਪਣੀ ਅਨਯੂਜ਼ ਹੈ।
ਹੂੰ ਹੂੰ
ਨਵੀਂ ਦਾ ਮਤਲਬ ਨਵੀਂ ਹੈ ਨੈਕਸਾ ਦੀ ਕਾਰ ਜੀ।
ਤੇ ਰੇਟ ਗੱਡੀ ਦਾ ਵੀਰੇ?
ਨਵੀਂ ਕਾਰ ਲੈਣੀ ਹੋਵੇ ਸੱਤ ਲੱਖ ਪੈਂਤੀ ਹਜ਼ਾਰ ਰੁਪਏ ਦੀ ਹੈ ਜੀ।
ਹੂੰ
ਗਣਪਤੀ ਕਾਰ ਬਾਜ਼ਾਰ ਤੁਹਾਨੂੰ ਯੈਸ ਨੋ ਦੇ ਵਿੱਚ ਕਾਰ ਦੇ ਦੂਗਾ ਚਾਰ ਲੱਖ ਪੱਚੀ ਹਜ਼ਾਰ ਰੁਪਏ ਦੀ, ਚਾਰ ਲੱਖ ਰੁਪਏ ਤੱਕ ਦਾ ਲੋਨ ਕਰਾ ਦਿਆਂਗੇ ਜੀ।
ਸਵਾ ਚਾਰ ਲੱਖ ਦੀ, ਸਿਰਫ ਪੱਚੀ ਹਜ਼ਾਰ ਰੁਪਇਆ ਡਾਊਨ ਪੇਮੈਂਟ ਦਾ ਲੈ ਕੇ ਆਉਣਾ ਤੇ ਗੱਡੀ ਤੁਸੀਂ ਲਿਜਾ ਸਕਦੇ ਹੋ।
ਚਾਰ ਲੱਖ ਪੱਚੀ ਹਜ਼ਾਰ ਰੁਪਏ ਦੀ ਯੈਸ ਨੋ ਦੇ ਵਿੱਚ ਕਾਰ ਦੇ ਦਿਆਂਗੇ ਜੀ। ਚਾਰ ਲੱਖ ਰੁਪਏ ਤੱਕ ਦਾ ਲੋਨ ਆਪਾਂ ਬੈਂਕ ਤੋਂ ਕਰਵਾ ਦਿਆਂਗੇ ਇਸ ਕਾਰ ਦੇ ਉੱਪਰ।
ਠੀਕ ਹੈ ਵੀਰੇ,
ਲੋਨ ਫੈਸਿਲਿਟੀ ਸਾਡੇ ਕੋਲ ਸਿਰਫ ਪੰਜਾਬ ਵਾਸਤੇ ਅਵੇਲੇਬਲ ਹੈ ਜੀ। ਸਾਡੇ ਕੋਲ ਜੰਮੂ ਕਸ਼ਮੀਰ, ਰਾਜਸਥਾਨ, ਹਰਿਆਣਾ, ਉਹਦੇ ਵਾਸਤੇ ਸਾਡੇ ਕੋਲ ਲੋਨ ਫੈਸਿਲਿਟੀ ਅਵੇਲੇਬਲ ਨਹੀਂ ਹੈਗੀ।
ਬਾਹਰਲੀਆਂ ਸਟੇਟਾਂ ਵਾਸਤੇ ਸਿਰਫ ਪੰਜਾਬੀਆਂ ਵਾਸਤੇ ਆ, ਪੰਜਾਬ ਦੇ ਵਾਸੀਆਂ ਵਾਸਤੇ।
ਹਾਂਜੀ,
ਠੀਕ ਹੈ ਵੀਰੇ। ਤੇ ਅੱਗੇ ਬਾਈ ਇੱਕ ਥਾਰ ਹੋਰ ਆ ਗਈ, ਪਹਿਲਾਂ ਨੰਬਰ ਚੈੱਕ ਕਰਾ ਦੇ।
ਉਸ ਤੋਂ ਬਾਅਦ ਆ ਗਈ ਜੀ ਜ਼ੀਰੋ ਜ਼ੀਰੋ ਸੰਤਾਲੀ, ਦੋ ਹਜ਼ਾਰ ਤੇਈ ਮਾਡਲ, ਆਟੋਮੈਟਿਕ ਦੇ ਵਿੱਚ ਕਾਰ ਹੈ।
ਹੂੰ ਤੇਈ ਮਾਡਲ ਆਟੋਮੈਟਿਕ। ਠੀਕ ਹੈ,
ਪਹਿਲਾਂ ਆਪਾਂ ਕਾਰ ਦਿਖਾਈ ਸੀ ਮੈਨੂਅਲ ਦੇ ਵਿੱਚ, ਇਹ ਕਾਰ ਹੈਗੀ ਆਟੋ ਗੇਅਰ ਦੇ ਵਿੱਚ।
ਮੈਨੂਅਲ। ਠੀਕ ਹੈ ਵੀਰੇ,
ਆਲ ਓਰੀਜਨਲ ਦੀ ਗਰੰਟੀ ਹੈ, ਪਹਿਲੇ ਨਾਂ ਤੇ ਹੈ ਤੇ ਫੁੱਲ ਹੀ ਬੀਮਾ ਕਾਰ ਦਾ।
ਠੀਕ ਹੈ।
ਇੰਟੀਰੀਅਰ ਵੀਰ ਨੂੰ ਕਹੂੰਗਾ ਚੈੱਕ ਕਰਵਾਓ।
ਕਰ ਵੀ ਚੈੱਕ, ਫੋਰ ਬਾਈ ਫੋਰ ਆਟੋਮੈਟਿਕ।
ਫੋਰ ਬਾਈ ਫੋਰ ਆਟੋਮੈਟਿਕ ਦੇ ਵਿੱਚ ਕਾਰ ਹੈ।
ਠੀਕ ਹੈ ਵੀਰੇ,
ਨਵੀਂ ਦਾ ਮਤਲਬ ਨਵੀਂ ਹੈ। ਯੈਸ ਨੋ ਦੇ ਵਿੱਚ ਇਹਦੀ ਕੀਮਤ ਹੈ ਜੀ ਪੰਦਰਾਂ ਲੱਖ ਤੇ ਪੱਚੀ ਹਜ਼ਾਰ ਰੁਪਿਆ।
ਪੰਦਰਾਂ ਲੱਖ ਪੱਚੀ ਹਜ਼ਾਰ।
ਪੰਦਰਾਂ ਲੱਖ ਪੱਚੀ ਹਜ਼ਾਰ ਰੁਪਏ ਦੀ ਗੱਡੀ ਦੇ ਦਿਆਂਗੇ। ਆਟੋ ਗੇਅਰ ਦੇ ਵਿੱਚ ਟੌਪ ਐਂਡ ਮਾਡਲ ਹੈ, ਡੀਜ਼ਲ।
ਤੇ ਲੋਨ ਕਿੰਨੇ ਦਾ ਹੋ ਜਾਊਗਾ?
ਸਾਢੇ ਚੌਦਾਂ ਲੱਖ ਰੁਪਏ, ਚੌਦਾਂ ਤੋਂ ਸਾਢੇ ਚੌਦਾਂ ਦੇ ਵਿੱਚ ਲੋਨ ਹੋ ਜਾਊਗਾ ਇਸ ਕਾਰ ਦੇ ਉੱਪਰ।
ਠੀਕ ਹੈ, ਠੀਕ ਹੈ ਵੀਰੇ।
ਹਾਂਜੀ,
ਅੱਗੇ ਆ ਗਈ ਕਰੇਟਾ ਕਾਰ।
ਕਰੇਟਾ, ਕਰੇਟਾ ਦੋ ਹਜ਼ਾਰ ਇੱਕੀ ਮਾਡਲ ਹੈ, ਐਸ ਐਕਸ ਵੇਰੀਐਂਟ ਹੈ, ਪੈਨੋਰਾਮਿਕ ਸਨਰੂਫ ਵਾਲਾ।
ਹੂੰ ਠੀਕ ਹੈ।
ਛਿਆਲੀ ਹਜ਼ਾਰ ਚੱਲੀ ਹੈ, ਪਹਿਲੇ ਨਾਂ ਤੇ ਹੈ, ਦਸਵੇਂ ਮਹੀਨੇ ਦੀ ਕਾਰ ਹੈ।
ਹੂੰ ਠੀਕ ਹੈ ਵੀਰੇ।
ਯੈਸ ਨੋ ਦੇ ਵਿੱਚ ਦੇਣ ਵਾਲਾ ਪ੍ਰਾਈਸ ਹੈ ਜੀ ਚੌਦਾਂ ਲੱਖ ਪੱਚੀ ਹਜ਼ਾਰ ਰੁਪਏ।
ਅੰਦਰੋਂ ਕੰਡੀਸ਼ਨ ਚੈੱਕ ਕਰਾ ਦੇ ਮਿੱਤਰਾ।
ਬਿਲਕੁਲ ਨੀਟ ਐਂਡ ਕਲੀਨ ਇੰਟੀਰੀਅਰ, ਨਵੇਂ ਸੀਟ ਕਵਰ, ਚੌਦਾਂ ਲੱਖ ਪੱਚੀ ਹਜ਼ਾਰ ਦੀ ਕਾਰ ਹੈ।
ਹੂੰ
ਸਾਢੇ ਕੁ ਬਾਰਾਂ ਲੱਖ ਰੁਪਏ ਤੱਕ ਦਾ ਲੋਨ ਕਾਰ ਦੇ ਉੱਪਰ ਆਪਾਂ ਬੈਂਕ ਤੋਂ ਕਰਵਾ ਦਿਆਂਗੇ ਜੀ।
ਸਾਢੇ ਬਾਰਾਂ ਲੱਖ ਦਾ ਲੋਨ ਹੋ ਜਾਊਗਾ, ਪੌਣੇ ਕੁ ਦੋ ਲੱਖ, ਹਾਂ, ਪੌਣੇ ਕੁ ਦੋ ਲੱਖ ਰੁਪਈਆ ਡਾਊਨ ਪੇਮੈਂਟ।
ਤਕਰੀਬਨ ਇੱਕ ਲੱਖ ਪਝੱਤਰ ਹਜ਼ਾਰ ਡਾਊਨ ਪੇਮੈਂਟ ਦੇਣੀ ਪਏਗੀ। ਹਾਂਜੀ,
ਬਲੀਨੋ ਕਾਰ ਆ ਗਈ ਬਾਈ ਜੀ, ਕਿੰਨਾ ਮਾਡਲ ਹੈ ਇਹ?
ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਟੌਪ ਐਂਡ ਵੇਰੀਐਂਟ ਹੈ ਜੀ ਇਹ।
ਹੂੰ ਠੀਕ ਹੈ।
Company alloy wheel, back wiper, push button start, steering control, automatic climate control, seat adjustable, steering adjustable, ਸਾਰੇ ਫੀਚਰ ਇਹ ਚ ਆ ਜਾਂਦੇ, ਆਟੋ ਫੋਲਡੇਬਲ ਮਿਰਰ, ਸਾਰੇ ਫੀਚਰ ਇਹਦੇ ਵਿੱਚ ਕੰਪਲੀਟ ਹੈ ਜੀ।
ਹੂੰ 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 ਹੂੰ
ਚੱਲੀ ਹੋਈ ਹੈ ਸਿਰਫ ਸੈਂਤੀ ਹਜ਼ਾਰ ਕਿਲੋਮੀਟਰ, ਨਵੀਂ ਦਾ ਮਤਲਬ ਨਵੀਂ ਹੈ।
ਹੂੰ
ਯੈਸ ਨੋ ਦੇ ਵਿੱਚ ਦੇਣ ਵਾਲਾ ਪ੍ਰਾਈਸ ਹੈ ਛੇ ਲੱਖ ਤੇ ਨੱਬੇ ਹਜ਼ਾਰ ਰੁਪਇਆ।
ਛੇ ਲੱਖ ਨੱਬੇ ਹਜ਼ਾਰ।
ਸਾਢੇ ਛੇ ਲੱਖ ਰੁਪਏ ਤੱਕ ਦਾ ਲੋਨ ਆਪਾਂ ਇਸ ਕਾਰ ਦੇ ਉੱਪਰ ਵੀ ਬੈਂਕ ਤੋਂ ਕਰਾ ਦਿਆਂਗੇ। ਦੋ ਹਜ਼ਾਰ ਇੱਕੀ petrol, top end variant, push button start,
ਹੂੰ ਸਿਰਫ ਚਾਲੀ ਹਜ਼ਾਰ ਰੁਪਈਆ ਲੈ ਕੇ ਆਉਣਾ ਤੇ ਗੱਡੀ ਘਰੇ ਲਿਜਾ ਸਕਦੇ ਹੋ, ਬਾਕੀ ਲੋਨ ਹੋ ਜਾਊਗਾ।
ਬਾਕੀ ਲੋਨ ਹੋ ਜਾਊਗਾ ਜੀ।
ਤੇ ਅੱਗੇ ਆ ਗਈ ਕਰੋਲਾ ਐਲਟਿਸ।
ਕਰੋਲਾ ਅਲਟਿਸ ਹੈ ਜੀ, ਦੋ ਹਜ਼ਾਰ ਤੇ ਪੰਦਰਾਂ ਮਾਡਲ ਹੈ।
ਠੀਕ ਹੈ,
ਇਹਨੂੰ ਟੋਇਟਾ ਦਾ ਝੋਟਾ ਕਹਿੰਦੇ ਆ ਜੀ।
ਬਿਲਕੁਲ
ਪਹਿਲੇ ਨਾਂ ਤੇ, ਸਾਰਿਆਂ ਨਾਲੋਂ ਵੱਡੀ ਗੱਲ, ਇੱਕ ਪਹਿਲੇ ਨਾਂ ਤੇ ਇੱਕ ਆਲ ਓਰੀਜਨਲ ਦੀ ਗਾਰੰਟੀ ਰਿਟਨ ਚ ਲਿਖ ਕੇ ਦਿੱਤੀ ਜਾਊਗੀ।
ਠੀਕ ਹੈ। ਨੰਬਰ ਵੀ ਪੇਡ ਆ।
ਸਾਰਿਆਂ ਨਾਲੋਂ ਵੱਡੀ ਗੱਲ, ਟੌਪ ਐਂਡ ਮਾਡਲ ਹੈ ਜੀ ਐਲ। ਆਮ ਤੁਹਾਨੂੰ ਬਾਜ਼ਾਰ ਦੇ ਵਿੱਚ ਜੇ ਵੱਧ ਵਿਕਾਊ ਮਿਲਣਗੀਆਂ, ਜੀ ਮਿਲਣਗੀਆਂ, ਜੇ ਐਲ ਜੀ ਐਲ ਕਾਰ ਤੁਹਾਨੂੰ ਵਿਕਾਊ ਹੀ ਨਹੀਂ ਮਿਲਣੀ।
ਜੀ ਐਲ। ਠੀਕ ਹੈ ਵੀਰੇ।
ਅਠਾਨਵੇਂ ਹਜ਼ਾਰ ਕਿਲੋਮੀਟਰ ਕੰਪਨੀ ਰਿਕਾਰਡ ਨਾਲ ਚੱਲੀ ਹੈ, ਆਲ ਓਰੀਜਨਲ ਆ, not meter tampered, not accidental, not repaint.
ਹੂੰ ਹੂੰ ਠੀਕ ਹੈ।
ਨਵੇਂ ਟਾਇਰ ਹੈ ਪੰਜੋ ਹੀ ਇਹਦੇ ਯੋਕੋਹਾਮਾ ਦੇ, ਬੀਮਾ ਫੁੱਲ ਹੈ।
ਹੂੰ
ਯੈਸ ਨੋ ਵਾਲਾ ਪ੍ਰਾਈਸ ਹੈ ਜੀ ਲੈਣ ਦੇਣ ਵਾਲਾ ਅੱਠ ਲੱਖ ਪਝੱਤਰ ਹਜ਼ਾਰ ਰੁਪਿਆ।
ਠੀਕ ਹੈ।
ਸੱਤ ਲੱਖ ਰੁਪਏ ਤੱਕ ਦਾ ਲੋਨ ਇਸ ਕਾਰ ਦੇ ਉੱਪਰ ਬੈਂਕ ਤੋਂ ਕਰਾ ਦਿਆਂਗੇ ਜੀ।
ਪੌਣੇ ਦੋ ਲੱਖ ਰੁਪਏ ਡਾਊਨ ਹੋ ਜਾਣਾ।
ਪੌਣੇ ਦੋ ਲੱਖ ਨਾਲ ਕਾਰ ਦੇ ਦਿਆਂਗੇ।
ਠੀਕ ਹੈ ਵੀਰੇ,
ਜਿਹਨੇ ਕਾਰ ਚਲਾਈ ਆ, ਉਹਨੂੰ ਪਤਾ ਇਹ ਕਾਰ ਨਵੀਂ ਦਾ ਮੁੱਲ ਬਾਈ ਕੇ ਤੇਈ ਲੱਖ ਰੁਪਏ ਦੀ ਕਾਰ ਸੀ ਜੀ ਨਵੀਂ ਇਹ।
ਬਿਲਕੁਲ।
ਹਾਂਜੀ,
ਇਹ ਬਾਈ ਆਪਣਾ ਸ਼ਾਹੀ ਗੱਡੀ ਆ ਗਈ ਇੱਕ ਤਰ੍ਹਾਂ ਦੀ, ਹੈਨਾ, ਟੋਇਟਾ ਦੀ।
ਹਾਂ ਹਾਂ ਟੋਇਟਾ ਦੀ ਸਾਰਿਆਂ ਨਾਲੋਂ ਵਧੀਆ ਕਾਰ ਆ ਜੀ ਸਡਾਨ ਦੇ ਵਿੱਚ।
ਠੀਕ, ਬਿਲਕੁਲ। ਤੇ ਅੱਗੇ ਆ ਗਈ ਬਾਈ ਜੀ ਕਰੇਟਾ।
ਉਸ ਤੋਂ ਬਾਅਦ ਆ ਗਈ ਜੀ ਕਰੇਟਾ।
ਹੂੰ
ਕਰੇਟਾ ਦੋ ਹਜ਼ਾਰ ਅਠਾਰਾਂ ਹੈ, ਆਟੋਮੈਟਿਕ ਦੇ ਵਿੱਚ ਕਾਰ ਹੈ ਜੀ ਇਹ।
ਠੀਕ ਹੈ।
ਪਹਿਲੇ ਨਾਂ ਤੇ ਹੈ, ਅਠੱਤਰ ਹਜ਼ਾਰ ਹੀ ਚੱਲੀ ਹੈ, ਆਟੋ ਗੇਅਰ ਦੇ ਵਿੱਚ ਹੈ, ਨਿਊ ਗ੍ਰਿਲ ਦੇ ਵਿੱਚ ਹੈ, ਸਨਰੂਫ ਵਾਲੀ ਕਾਰ ਹੈ।
ਅਠੱਤਰ ਹਜ਼ਾਰ। ਠੀਕ। ਹੂੰ
ਜ਼ੀਰੋ ਜ਼ੀਰੋ ਛਿਆਨਵੇਂ ਨੰਬਰ ਹੈ ਬਠਿੰਡੇ ਦਾ, ਪਹਿਲੇ ਨਾਂ ਤੇ ਆਟੋ ਗੇਅਰ ਦੇ ਵਿੱਚ, ਨੀਟ ਐਂਡ ਕਲੀਨ ਇੰਟੀਰੀਅਰ ਹੈ, ਨਵੇਂ ਸੀਟ ਕਵਰ ਹੈ, ਬਿਲਕੁਲ ਨਵੀਂ ਕਾਰ ਹੈ ਜੀ, ਨਵੀਂ ਕਾਰ ਬਿਲਕੁਲ ਨਵੀਂ, ਪੁਸ਼ ਬਟਨ ਸਟਾਰਟ, ਬਿਲਕੁਲ ਨਵੀਂ।
ਹੂੰ
ਜੇ ਆਪਾਂ ਇਸ ਕਾਰ ਦੇ ਰੇਟ ਦੀ ਗੱਲ ਕਰਾਂਗੇ, ਯੈਸ ਨੋ ਦੇ ਵਿੱਚ ਕਾਰ ਦਾ ਰੇਟ ਆ ਜੀ ਦਸ ਲੱਖ ਤੇ ਪੈਂਹਠ ਹਜ਼ਾਰ ਰੁਪਇਆ।
ਆਟੋ ਗੇਅਰ ਦੇ ਵਿੱਚ। ਲੋਨ
ਲੋਨ ਇਸ ਕਾਰ ਦੇ ਉੱਪਰ ਨੌਂ ਲੱਖ ਰੁਪਏ ਤੱਕ ਦਾ ਕਰਾ ਦਿਆਂਗੇ ਜੀ,
ਇੱਕ ਲੱਖ ਪੈਂਹਠ ਹਜ਼ਾਰ ਰੁਪਇਆ ਡਾਊਨ ਪੇਮੈਂਟ ਦਾ ਇਹਦੇ ਵਾਸਤੇ ਲੈ ਕੇ ਆਉਣਾ ਬਾਈ ਤੁਸੀਂ, ਤੇ ਗੱਡੀ ਲੈ ਜਾ, ਲੈ ਜਾਓ ਬਈ ਗੱਡੀ।
ਤੇ ਗੱਡੀ ਲੈ ਜਿਓ।
ਤੇ ਅੱਗੇ ਆ ਗਈ ਬਾਈ ਜੀ ਸੈਂਟਰੋ ਆਟੋ ਗੇਅਰ ਦੇ ਵਿੱਚ।
ਛੋਟੀ ਦੇ ਵਿੱਚ ਆਟੋਮੈਟਿਕ ਕਾਰ ਹੈ ਜੀ।
ਹੂੰ
ਪਿਛਲੀ ਵੀਡੀਓ ਦੇ ਵਿੱਚ ਆਟੋ ਕਾਰਾਂ ਨੂੰ ਸਾਡੇ ਨੂੰ ਬਹੁਤ ਪਿਆਰ ਮਿਲਿਆ, ਤੁਹਾਡੀਆਂ ਨੂੰ ਬਹੁਤ ਭਰਾ ਮੇਰੇ ਕਾਰ ਪਰਚੇਜ਼ ਕਰਕੇ ਲੈ ਕੇ ਗਏ।
ਬਿਲਕੁਲ। ਹੂੰ
ਦੋ ਹਜ਼ਾਰ ਇੱਕੀ ਮਾਡਲ ਹੈ, ਪਹਿਲੇ ਨਾਂ ਤੇ ਹੈ, ਬਾਰ੍ਹਵੇਂ ਮਹੀਨੇ ਦੀ ਹੈ, ਚੱਲੀ ਹੈ ਸਿਰਫ ਪੰਦਰਾਂ ਹਜ਼ਾਰ, Bumper to bumper untouch ਹੈ।
ਠੀਕ ਹੈ। ਪੰਦਰਾਂ ਹਜ਼ਾਰ kilometre। ਹੂੰ
ਸ਼ੋਰੂਮ ਦਾ ਮਤਲਬ ਸ਼ੋਰੂਮ ਹੈ, ਦਸੰਬਰ ਦੀ ਇੱਕੀ ਹੈ।
ਜੇ ਕਾਰ ਦੇ ਰੇਟ ਦੀ ਗੱਲ ਕਰਾਂ, ਕਾਰ ਦੇ ਦਿਆਂਗੇ ਸਾਢੇ ਪੰਜ ਲੱਖ ਰੁਪਏ ਦੀ ਜੀ।
ਸਾਢੇ ਪੰਜ ਲੱਖ।
ਸਾਢੇ ਪੰਜ ਦੀ ਕਾਰ ਦੇ ਦਿਆਂਗੇ, ਆਟੋ ਗੇਅਰ ਦੇ ਵਿੱਚ ਕਾਰ ਹੈ ਜੀ।
ਪੰਜ ਦਾ ਲੋਨ ਹੋ ਜਾਊਗਾ?
ਪੰਜ, ਸਾਢੇ ਚਾਰ ਤੋਂ ਪੰਜ ਦੇ ਵਿੱਚ ਲੋਨ ਕਰਾ ਦਿਆਂਗੇ ਜੀ।
ਠੀਕ ਹੈ ਵੀਰੇ। ਲਓ ਮਿੱਤਰੋ, ਹੂੰ
ਇਹ ਲੇਡੀਜ਼ ਜਾਂ ਜਿਨ੍ਹਾਂ ਨੇ ਪੜ੍ਹੇ ਲਿਖੇ ਵਕੀਲ ਵਗੈਰਾ ਬਹੁਤ ਪਸੰਦ ਕਰਦੇ, ਲੋਕਲ ਆਟੋਮੈਟਿਕ ਕਾਰ ਦਾ ਨਜ਼ਾਰਾ ਹੀ ਵੱਖਰਾ ਜੀ,
ਬਿਲਕੁਲ, ਛੋਟੀਆਂ ਗੱਡੀਆਂ ਦੇ ਵਿੱਚ ਆਟੋਮੈਟਿਕ ਗੇਅਰ ਵਾਲੀ ਬਹੁਤ ਘੱਟ ਮਿਲਦੀ ਹੈ ਗੱਡੀ।
ਬਹੁਤ ਘੱਟ ਵਿਕਾਊ ਮਿਲਦੀ ਹੈ ਜੀ।
ਤੇ ਅੱਗੇ ਆ ਗਈ ਕੀਆ ਸੋਨੇਟ।
ਕੀਆ ਸੋਨਟ ਹੈ ਜੀ, ਦੋ ਹਜ਼ਾਰ ਵੀਹ ਮਾਡਲ ਹੈ।
ਹੂੰ
ਇਹ ਵੀ ਸਾਰਿਆਂ ਨਾਲੋਂ ਟੌਪ ਮਾਡਲ ਹੈ, G T X G T line. ਇਹ ਨਵੀਂ ਲੈਣੀ ਹੋਵੇ ਅੱਜ ਤਕਰੀਬਨ ਤਕਰੀਬਨ ਅਠਾਰਾਂ ਲੱਖ ਰੁਪਏ ਦੀ ਮਿਲੂਗੀ ਜੀ ਔਨ ਰੋਡ।
ਠੀਕ ਹੈ, ਠੀਕ ਹੈ। ਹੂੰ
ਚੱਲੀ ਹੋਈ ਹੈ ਸਿਰਫ ਬੱਤੀ ਹਜ਼ਾਰ ਕਿਲੋਮੀਟਰ, ਪੰਜਾਬ ਦੀ ਰਜਿਸਟ੍ਰੇਸ਼ਨ ਹੈ, ਬੰਪਰ ਟੂ ਬੰਪਰ ਅਨਟੱਚ the guarantee ਹੈ।
ਠੀਕ,
ਕਾਰ ਯੈਸ ਨੋ ਦੇ ਵਿੱਚ ਦੇ ਦਿਆਂਗੇ ਗਿਆਰਾਂ ਲੱਖ ਰੁਪਏ ਦੀ।
ਗਿਆਰਾਂ ਲੱਖ ਦੀ। ਮਾਡਲ ਕਿੰਨਾ ਕਿਹਾ ਸੀ? ਬਾਈ
ਮਾਡਲ ਦੋ ਹਜ਼ਾਰ ਵੀਹ।
ਵੀਹ ਮਾਡਲ। ਠੀਕ ਹੈ ਵੀਰੇ, ਵੀਹ ਮਾਡਲ, ਟੌਪ ਮਾਡਲ ਗੱਡੀ ਆ ਵੀਰੇ। ਵੈਂਟੀਲੇਟਡ ਸੀਟਾਂ ਆਈਆਂ ਇਹਦੇ ਵਿੱਚ।
ਹਾਂਜੀ ਹਾਂਜੀ ਵੈਂਟੀਲੇਸ਼ਨ ਸੀਟਡ, ਆਟੋਮੈਟਿਕ ਦੇ ਵਿੱਚ ਨਾਲ ਕਾਰ।
ਠੀਕ ਹੈ, ਸਾਰੇ ਫੀਚਰ ਆ ਗਏ। ਲਓ ਮਿੱਤਰੋ, ਲੋਨ ਕਿੰਨਾ ਹੋ ਜੂ ਇਹਦੇ ਤੇ?
ਹਾਂਜੀ ਹਾਂਜੀ ਇਸ ਕਾਰ ਦੇ ਉੱਪਰ ਲੋਨ ਹੋ ਜਾਏਗਾ ਦਸ ਲੱਖ ਰੁਪਏ ਦਾ।
ਦਸ ਲੱਖ ਦਾ। ਠੀਕ ਹੈ ਵੀਰੇ। ਤੇ ਅੱਗੇ ਆ ਗਈ ਡਿਜ਼ਾਇਰ ਪੇਡ ਨੰਬਰ ਵਾਲੀ ਸੀ ਐਨ ਜੀ ਦੇ।
ਦੋ ਹਜ਼ਾਰ ਬਾਈ ਮਾਡਲ ਕਾਰ ਹੈ ਜੀ। ਇਹ ਪਿਛਲੀ ਵੀਡੀਓ 'ਚ ਵੀ ਦਿਖਾਈ ਸੀ।
ਹੂੰ
ਇਹ ਬਹੁਤ ਭਰਾਵਾਂ ਨੇ ਮਤਲਬ ਕਿ ਅਪਰੋਚ ਕੀਤਾ ਕਾਰ ਲੈਣ ਨੂੰ। ਇੱਕ ਦੋ ਭਰਾਵਾਂ ਨੇ ਸਾਨੂੰ ਪੇਪਰ ਤੇ ਟੋਕਨ ਵੀ ਪਾਇਆ, ਪਰ ਉਹਨਾਂ ਦਾ ਲੋਨ ਦੀ ਐਲੀਜੀਬਿਲਟੀ ਨਹੀਂ ਬਣੀ, ਇਸ ਕਰਕੇ ਕਾਰ ਸਾਡੇ ਕੋਲ ਰਹਿ ਗਈ।
ਹੂੰ ਹਾਂ,
ਤਕਰੀਬਨ ਦੋ ਵਾਰੀ ਸੌਦਾ ਹੋ ਗਿਆ ਕਾਰ ਦਾ।
ਠੀਕ ਹੈ।
ਬੰਪਰ ਟੂ ਬੰਪਰ ਅਨਟੱਚ ਹੈ, ਪਹਿਲੇ ਨਾਂ ਤੇ ਹੈ, ਫੁੱਲ ਬੀਮਾ ਹੈ, ਛਪੰਜਾ ਹਜ਼ਾਰ ਚੱਲੀ ਹੈ, ਪੈਟਰੋਲ ਪਲੱਸ ਕੰਪਨੀ ਸੀ ਐਨ ਜੀ ਹੈ, ਕੰਪਨੀ ਗ੍ਰੀਨ ਕਹਿੰਦੇ ਨੇ ਜਿਹਨੂੰ ਆਪਾਂ।
ਹੂੰ ਠੀਕ ਹੈ। ਹੂੰ
ਆਲ ਓਰੀਜਨਲ ਹੈ, ਨਵੇਂ ਸੀਟ ਕਵਰ ਹੈ, ਪੇਡ ਨੰਬਰ ਹੈ ਇੱਕੀ ਸੌ।
ਹੂੰ
ਰੇਟ ਦੀ ਗੱਲ ਕਰਾਂਗੇ, ਰੇਟ ਆਪਣਾ ਸੇਮ ਹੀ ਰਹਿਣ ਵਾਲਾ ਹੈ, ਸੱਤ ਲੱਖ ਪੱਚੀ ਹਜ਼ਾਰ ਰੁਪਿਆ। ਸਾਢੇ ਛੇ ਲੱਖ ਰੁਪਏ ਤੱਕ ਦਾ ਲੋਨ ਆਪਾਂ ਕਾਰ ਦੇ ਉੱਪਰ ਕਰਵਾ ਦਿਆਂਗੇ ਜੀ। ਨਵੀਂ ਵੀਰਾਂ ਨੂੰ ਇਹ ਦੱਸਦੇ ਹਾਂ, ਸੀ ਐਨ ਜੀ ਕਾਰ ਨਵੀਂ ਬੰਦ ਹੋ ਚੁੱਕੀ ਹੈ ਜੀ।
ਹੂੰ
ਸੀ ਐਨ ਜੀ ਕਾਰ ਮਰੂਤੀ ਦੀ ਨਵੀਂ ਬੰਦ ਹੋ ਚੁੱਕੀ ਹੈ, ਨਹੀਂ ਮਿਲਣੀ ਡਿਜ਼ਾਇਰ।
ਨਵੀਂ ਨਵੀਂ ਨਹੀਂ ਆਉਂਦੀ।
ਹਾਂਜੀ, ਸਾਰਿਆਂ ਨਾਲੋਂ ਵੱਡੀ ਗੱਲ ਪ੍ਰਾਈਵੇਟ ਹੈ, ਸੀ ਐਨ ਜੀ ਤੇ ਤੀਹ ਤੋਂ ਪੈਂਤੀ ਦੇ ਵਿੱਚ ਮਾਈਲੇਜ ਕੰਪਨੀ ਰੈਕਮੈਂਡ ਕਰਦੀ ਹੈ ਜੀ।
ਹੂੰ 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 ਠੀਕ ਹੈ ਵੀਰੇ, ਪਝੱਤਰ ਹਜ਼ਾਰ ਰੁਪਇਆ ਡਾਊਨ ਪੇਮੈਂਟ ਦਾ ਲੈ ਕੇ ਆਉਣਾ ਮਿੱਤਰੋ, ਬਾਕੀ ਦਾ ਸਾਰਾ ਲੋਨ ਹੋ ਜਾਊਗਾ।
ਹਾਂਜੀ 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 ਲੋਨ ਹੋ ਜਾਊਗਾ ਜੀ।
ਅੱਗੇ ਆ ਗਈ ਵੈਗਨਾਰ।
ਬਹੁਤ ਜ਼ਿਆਦਾ ਪਿਆਰੀ ਕਾਰ ਹੈ ਜੀ, ਬਹੁਤ ਜ਼ਿਆਦਾ ਡਿਮਾਂਡ 'ਚ ਕਾਰ ਹੈ।
ਹੂੰ
ਇਹ ਦਸੰਬਰ ਦੀ ਹੈ, ਦੋ ਹਜ਼ਾਰ ਇੱਕੀ ਮਾਡਲ, V X plus model ਹੈ ਜੀ ਇਹ।
ਠੀਕ ਹੈ ਵੀਰੇ। ਹੂੰ
ਹਾਂਜੀ ਜੀ, ਡਬਲ ਏਅਰ ਬੈਗ ਆ ਜਾਂਦੇ ਆ, ਕੰਪਨੀ ਦਾ ਸਟੀਰੀਓ ਆ ਜਾਂਦਾ, ਸਟੀਅਰਿੰਗ ਤੇ ਕੰਟਰੋਲ ਆ ਜਾਂਦੇ ਆ, ਸਾਰੇ ਫੀਚਰ ਇਹ 'ਚ ਆ ਜਾਂਦੇ ਆ ਜੀ।
ਚੱਲੀ ਕਿੰਨੀ ਹੋਈ ਆ?
ਚੱਲੀ ਹੋਈ ਹੈ ਸਿਰਫ ਤੇ ਸਿਰਫ ਦਸ ਹਜ਼ਾਰ ਕਿਲੋਮੀਟਰ,
ਦਸ ਹਜ਼ਾਰ ਕਿਲੋਮੀਟਰ ਚੱਲੀ ਆ ਮਿੱਤਰੋ, ਜਮਾ ਨਵੀਂ ਕਾਰ ਆ। ਅੰਦਰੋਂ ਕੰਡੀਸ਼ਨ ਚੈੱਕ ਕਰ ਲਓ।
ਫਸਟ ਓਨਰ ਹੈ, ਫੁੱਲ ਇੰਸ਼ੋਰਡ ਹੈ।
ਤੇ ਰੇਟ ਵੀਰੇ?
ਇਹ ਕਾਰ ਜੈਸ ਨੋ ਦੇ ਵਿੱਚ ਦੇ ਦਿਆਂਗੇ ਪੰਜ ਲੱਖ ਦਸ ਹਜ਼ਾਰ ਰੁਪਏ ਦੀ ਜੀ।
ਠੀਕ ਹੈ,
ਸਾਢੇ ਕੁ ਚਾਰ ਲੱਖ ਰੁਪਏ ਤੱਕ ਦਾ ਬੈਂਕ ਤੋਂ ਇਸ ਕਾਰ ਦੇ ਉੱਪਰ ਲੋਨ ਕਰਵਾ ਦਿਆਂਗੇ ਜੀ। ਸਿਰਫ ਸੱਠ ਹਜ਼ਾਰ ਡਾਊਨ ਪੇਮੈਂਟ ਨਾਲ ਕਾਰ ਆਪਾਂ ਦੇ ਦਿਆਂਗੇ ਜੀ।
ਠੀਕ ਹੈ ਵੀਰੇ। ਤੇ ਅੱਗੇ ਆ ਗਈ ਐਸਪ੍ਰੈਸੋ ਮਿਨੀ ਬਰੀਜਾ।
ਮਿੰਨੀ ਬਰੀਜ਼ਾ ਵੀਰ ਮੇਰਾ ਕਹਿਣ ਦਾ ਦੋ ਹਜ਼ਾਰ ਤੇ ਬਾਈ ਮਾਡਲ ਹੈ ਜੀ, ਨਿਕਲੀ ਹੋਈ ਹੈ ਪੱਚੀ ਇੱਕ ਦੋ ਹਜ਼ਾਰ ਤੇਈ ਨੂੰ ਸ਼ੋਰੂਮ ਚੋਂ।
ਹੂੰ ਹੂੰ ਪੱਚੀ ਇੱਕ ਦੋ ਹਜ਼ਾਰ ਤੇਈ ਨੂੰ। ਠੀਕ ਹੈ।
ਮੈਨੂਫੈਕਚਰਿੰਗ ਬਾਈ ਦੀ, ਅਸੀਂ ਬਾਈ ਕਹਿ ਕੇ ਦੇਵਾਂਗੇ।
ਹੂੰ
V X I plus ਹੈ, ਟੋਪ ਐਂਡ ਵੇਰੀਐਂਟ ਕਹਿੰਦੇ ਜਿਹਨੂੰ ਆਪਾਂ।
ਠੀਕ ਹੈ। ਹੂੰ
ਬੰਪਰ ਟੂ ਬੰਪਰ ਓਰੀਜਨਲ ਚੱਲੀ ਹੋਈ ਹੈ ਸਿਰਫ ਤੇ ਸਿਰਫ ਪਚਾਸੀ ਸੌ ਕਿਲੋਮੀਟਰ, ਪਚਾਸੀ ਸੌ ਚੱਲੀ ਹੈ ਜੀ, ਦਸ ਵੀ ਨਹੀਂ ਚੱਲੀ।
ਪਚਾਸੀ ਸੌ, ਦਸ ਵੀ ਨਹੀਂ ਚੱਲੀ ਪੂਰੀ। ਹੂੰ
ਟੱਚ ਪੈਨਲ, ਸਟੀਅਰਿੰਗ ਤੇ ਕੰਟਰੋਲ ਵਗੈਰਾ ਚ ਆ ਜਾਂਦੇ ਆ ਕਾਰ ਦੇ ਵਿੱਚ।
ਠੀਕ ਹੈ।
ਨਵੀਂ ਦਾ ਮਤਲਬ ਨਵੀਂ ਹੈ, A B S, air bag ਸਭ ਕੁਝ ਆ ਜਾਂਦਾ ਹੈ। ਰੇਟ ਦੀ ਗੱਲ ਕਰਾਂਗੇ, ਯੈਸ ਨੋ ਦੇ ਵਿੱਚ ਦੇ ਦਿਆਂਗੇ ਚਾਰ ਲੱਖ ਚਾਲੀ ਹਜ਼ਾਰ ਰੁਪਏ ਦੀ, ਚਾਰ ਚਾਲੀ ਦੀ ਦੇ ਦਿਆਂਗੇ।
ਹੂੰ ਚਾਰ ਚਾਲੀ ਦੀ।
ਵੀਰਾਂ ਨੂੰ ਦੱਸਣ ਲੱਗੇ ਖੁਸ਼ੀ ਹੋਊਗੀ, ਇਸ ਕਾਰ ਦੇ ਉੱਪਰ ਸੌ ਪਰਸੈਂਟ ਫੰਡਿੰਗ ਕਰਾ ਦਿਆਂਗੇ ਜੀ, ਜ਼ੀਰੋ ਡਾਊਨ ਪੇਮੈਂਟ ਨਾਲ ਕਾਰ ਦੇ ਦਿਆਂਗੇ ਜੀ।
ਇੱਕ ਵੀ ਰੁਪਈਆ ਤੁਸੀਂ ਲੈ ਕੇ ਨਹੀਂ ਆਉਣਾ, ਸਿਰਫ ਆਧਾਰ ਕਾਰਡ ਤੇ ਪੈਨ ਕਾਰਡ ਲੈ ਕੇ ਆਉਣਾ, ਸਾਰੇ ਦਾ ਸਾਰਾ ਲੋਨ।
ਹਾਂ, ਸਾਰਾ ਲੋਨ ਹੋ ਜੂ, ਕੋਈ ਫਾਈਲ ਖਰਚਾ ਵਗੈਰਾ ਪੰਜ ਦਸ ਹਜ਼ਾਰ ਰੁਪਇਆ ਤਾਂ ਉਹ ਦੇਣਾ ਪਊਗਾ।
ਠੀਕ ਹੈ,
ਚਾਰ ਚਾਲੀ ਦੀ ਕਾਰ ਆ, ਸੌ ਪਰਸੈਂਟ ਫੰਡਿੰਗ ਕਰਵਾ ਦੂੰਗਾ ਜੀ। ਇਹ ਆਫਰ ਸਿਰਫ ਪੰਜਾਬ ਵਾਸਤੇ ਹੈ, ਪਰ ਰੈਕਮੈਂਡੇਸ਼ਨ ਇਹ ਹੈ ਵੀ ਬੰਦੇ ਦੀ ਐਲੀਜੀਬਿਲਟੀ ਬਣਦੀ ਹੋਵੇ ਲੋਨ ਦੀ।
ਠੀਕ ਹੈ। ਹੂੰ ਐਲੀਜੀਬਿਲਟੀ ਬਣਦੀ ਹੋਵੇ ਲੋਨ ਦੀ।
ਹਾਂਜੀ।
ਠੀਕ ਹੈ ਵੀਰੇ, ਅੱਗੇ ਫੇਰ ਵੈਗਨਾਰ ਆ ਗਈ ਬਾਈ ਜੀ।
ਫਿਰ ਵੈਗਨਰ ਆ ਗਈ, ਦੋ ਹਜ਼ਾਰ ਤੇ ਇੱਕੀ ਦਸੰਬਰ ਦੀ ਇਹ ਹੈ ਜੀ। ਇਹ ਵੀ V X I ਹੈ, ਚੱਲੀ ਹੋਈ ਹੈ ਇਕੱਤੀ ਹਜ਼ਾਰ ਕਿਲੋਮੀਟਰ।
ਠੀਕ ਹੈ।
ਕੰਪਨੀ ਦੇ ਲੋਹੇ ਐਕਸਟਰਾ ਲੱਗੇ ਹੋਏ ਆ, ਸੀਟ ਕਵਰ ਐਕਸਟਰਾ ਲੱਗੇ ਹੋਏ ਆ, ਰੰਗ ਬਹੁਤ ਪਿਆਰਾ।
ਹੂੰ
ਰੇਟ ਦੀ ਗੱਲ ਕਰਾਂਗੇ, ਯੈਸ ਨੋ ਦੇ ਵਿੱਚ ਕਾਰ ਦੇ ਦਿਆਂਗੇ ਚਾਰ ਲੱਖ ਤੇ ਨੱਬੇ ਹਜ਼ਾਰ ਰੁਪਏ ਦੀ।
ਚਾਰ ਲੱਖ ਨੱਬੇ ਹਜ਼ਾਰ ਦੀ,
ਸਾਢੇ ਕੁ ਚਾਰ ਲੱਖ ਰੁਪਏ ਤੱਕ ਦਾ ਲੋਨ ਇਸ ਕਾਰ ਦੇ ਉੱਪਰ ਵੀ ਆ ਬੈਂਕ ਤੋਂ ਕਰਵਾ ਦਿਆਂਗੇ ਜੀ।
ਚਾਲੀ ਕੁ ਹਜ਼ਾਰ ਰੁਪਈਆ ਡਾਊਨ ਪੇਮੈਂਟ ਦਾ ਲੈ ਕੇ ਆਉਣਾ ਤੇ ਗੱਡੀ ਤੁਸੀਂ ਘਰੇ ਲਿਜਾ ਸਕਦੇ ਹੋ, ਜਮਾ ਨਵੀਂ ਕਾਰ ਆ। ਠੀਕ ਹੈ ਵੀਰੇ, ਅੱਗੇ ਆ ਜਾ ਮਿੱਤਰੋ।
ਇਸ ਤੋਂ ਬਾਅਦ ਆ ਗਈ ਆਪਣੇ ਕੋਲ ਓਰਾ ਕਾਰ। ਲਾਸਟ ਵੀਡੀਓ ਦੇ ਵਿੱਚ ਸਾਡੇ ਕੋਲ ਲੋਕਾਂ ਨੇ ਬਹੁਤ ਅਪਰੋਚ ਕੀਤਾ, ਪਰ ਕਈਆਂ ਦੇ ਵਿਚਾਰਿਆਂ ਦੇ ਲੋਨ ਵਗੈਰਾ ਨਹੀਂ ਹੋਏ।
ਔਰਾ। ਹੂੰ ਠੀਕ ਹੈ। ਹੂੰ
ਇਹ ਸੇਮ ਪ੍ਰਾਈਸ 'ਚ ਹੀ ਖੜੀ ਹੈ ਜੀ, ਦੋ ਹਜ਼ਾਰ ਇੱਕੀ ਮਾਡਲ ਹੈ, ਉਨਾਨਵੇਂ ਹਜ਼ਾਰ ਕਿਲੋਮੀਟਰ ਚੱਲੀ ਹੈ, ਕੰਪਨੀ ਰਿਕਾਰਡ ਦੀ ਗਰੰਟੀ ਹੈ, ਪਹਿਲੇ ਨਾਂ ਤੇ ਹੈ, ਫੁੱਲ ਬੀਮਾ, ਜਲੰਧਰ ਦਾ ਨੰਬਰ, ਐਸ ਵੇਰੀਐਂਟ ਹੈ, ਡੀਜ਼ਲ ਦੇ ਵਿੱਚ ਕਾਰ ਹੈ ਜੀ।
ਇੱਕੀ ਮਾਡਲ। ਹੂੰ ਹੈਗੀ ਵੀ ਡੀਜ਼ਲ ਚ। ਹੂੰ
ਇਹਦਾ ਯੈਸ ਨੋ ਵਾਲਾ ਪ੍ਰਾਈਸ ਹੈ ਜੀ ਪੰਜ ਲੱਖ ਪੈਂਹਠ ਹਜ਼ਾਰ ਰੁਪਿਆ।
ਹੂੰ
ਜੇ ਆਪਾਂ ਲੋਨ ਦੀ ਗੱਲ ਕਰਾਂਗੇ, ਬੰਦੇ ਦੀ ਐਲੀਜੀਬਿਲਟੀ ਬਣਨੀ ਜ਼ਰੂਰੀ ਹੈ ਜੀ।
ਹੂੰ
ਲੋਨ ਆਪਾਂ ਛੇ ਲੱਖ ਦਾ ਵੀ ਇਸ ਕਾਰ ਦੇ ਉੱਪਰ ਕਰਵਾ ਦਿਆਂਗੇ ਜੀ।
ਪੰਜ ਲੱਖ ਰੇਟ ਕਿੰਨਾ ਕਿਹਾ?
ਪੰਜ ਲੱਖ ਪੈਂਹਠ ਹਜ਼ਾਰ ਦੀ ਕਾਰ ਹੈ, ਛੇ ਲੱਖ ਤੱਕ ਦਾ ਲੋਨ ਇਸ ਕਾਰ ਦੇ ਉੱਪਰ ਕਰਵਾ ਦਿਆਂਗੇ, ਪਰ ਬੰਦੇ ਦੀ ਐਲੀਜੀਬਿਲਟੀ ਬਣਨੀ ਚਾਹੀਦੀ ਹੈ।
ਛੇ ਲੱਖ ਦਾ ਲੋਨ, ਐਲੀਜੀਬਿਲਟੀ ਬਣਦੀ ਹੋਵੇ, ਪੈਂਤੀ ਹਜ਼ਾਰ ਰੁਪਇਆ ਬਾਈ ਕਹਿੰਦਾ ਨਾਲ ਦੇ ਕੇ ਭੇਜਾਂਗੇ।
ਇੱਕ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਕੋਈ ਵੀ ਕਾਰ ਦੇਖਦੇ ਹੋ, ਸਕਰੀਨਸ਼ਾਟ ਲੈ ਕੇ ਸਾਨੂੰ WhatsApp ਕਰੋ।
ਹੂੰ
ਉਸ ਤੋਂ ਬਾਅਦ ਬੇਸ਼ੱਕ ਇਸ ਕਾਰ ਦੇ ਉੱਪਰ ਪੰਜ ਪੈਂਹਠ ਦੀ ਹੈ, ਛੇ ਦਾ ਹੀ ਲੋਨ ਹੋ ਜਾਣਾ। ਸਾਡੇ ਕੋਲੇ ਦਸ ਤੋਂ ਵੀਹ ਹਜ਼ਾਰ ਰੁਪਏ ਟੋਕਨ ਮਨੀ ਪਾਓਗੇ, ਅਸੀਂ ਗੱਡੀ ਤਾਂ ਬੁੱਕ ਹੋਏਗੀ ਜੀ, ਬਿਨਾਂ ਟੋਕਨ ਤੋਂ ਗੱਡੀ ਬੁੱਕ ਨਹੀਂ ਹੋਏਗੀ ਜੀ।
ਬਿਲਕੁਲ ਠੀਕ ਹੈ,
ਲੋਨ ਫਿਰ ਚੈੱਕ ਕਰਵਾਵਾਂਗੇ ਜੀ ਟੋਕਨ ਤੋਂ ਬਿਨਾਂ।
ਬਿਲਕੁਲ। ਅੱਗੇ ਆ ਗਈ ਬਾਈ ਜੀ।
ਜੇ ਲੋਨ ਵੱਧ ਹੋਇਆ ਤਾਂ ਤੁਹਾਡਾ ਟੋਕਨ ਅਸੀਂ ਵਾਪਸ ਕਰ ਦਿਆਂਗੇ, ਅਸੀਂ ਕਿਹੜਾ ਰੱਖਣੇ ਆ।
ਹਾਂ, ਅੱਗੇ ਆ ਗਈ ਵੱਡੀ ਬਰੀਜਾ।
ਹਾਂਜੀ। ਬਰੀਜ਼ਾ, ਪਿਓਰ ਬਰੀਜ਼ਾ ਆ ਗਈ ਜੀ ਹੁਣ, ਦੋ ਹਜ਼ਾਰ ਉੱਨੀ Z D I, ਪਹਿਲੇ ਨਾਂ ਤੇ, ਕੰਪਨੀ ਰਿਕਾਰਡ ਨਾਲ ਸੱਤਰ ਹਜ਼ਾਰ ਚੱਲੀ ਹੈ, ਨਾਲ ਦੇ ਟਾਇਰ ਆ, bumper to bumper original paint ਦੀ ਕਾਰ ਹੈ।
ਹਾਂ ਹੂੰ
ਯੈਸ ਨੋ ਦੇ ਵਿੱਚ ਨੌਂ ਲੱਖ ਰੁਪਏ ਦੀ ਕਾਰ ਦੇ ਦਿਆਂਗੇ ਜੀ। ਸਾਢੇ ਸੱਤ ਤੋਂ ਅੱਠ ਲੱਖ ਰੁਪਏ ਤੱਕ ਦਾ ਕਾਰ ਦੇ ਉੱਪਰ ਬੈਂਕ ਤੋਂ ਆਪਾਂ ਲੋਨ ਕਰਾ ਦਿਆਂਗੇ ਜੀ ਕਾਰ ਦੇ ਉੱਪਰ।
ਨੌ ਲੱਖ ਦੀ ਕਾਰ ਦੇ ਦਾਂਗੇ, ਅੱਠ ਲੱਖ ਤੱਕ ਦਾ,
ਸਾਢੇ ਅੱਠ ਅੱਠ ਤੋਂ ਸਾਢੇ ਸੱਤ ਤੋਂ ਅੱਠ ਲੱਖ ਦਾ ਲੋਨ ਕਰਾ ਦਿਆਂਗੇ।
ਲੱਖ ਕੁ ਰੁਪਈਆ ਡਾਊਨ ਪੇਮੈਂਟ ਦਾ ਤੁਸੀਂ ਲੈ ਕੇ ਆਉਣਾ ਤੇ ਬਰੀਜਾ ਘਰੇ ਲਿਜਾ ਸਕਦੇ ਹੋ ਬਈ।
Z D I model ਹੈ ਜੀ ਇਹ।
ਜ਼ੈਡ ਡੀ I, ਸਾਫ ਸੁਥਰੀ ਤੇ ਨਵੀਂ ਕਾਰ ਆ, ਬਹੁਤ ਸੋਹਣੀ ਕਾਰ ਆ।
ਹਾਂਜੀ।
ਤੇ ਅੱਗੇ ਆ ਗਈ ਬਾਈ ਜੀ ਆਈ ਟਵੰਟੀ।
ਦੱਸਿਓ ਵੀਰੇ।
ਆਈ ਟਵੰਟੀ ਆ ਗਈ ਜੀ, ਦੋ ਹਜ਼ਾਰ ਅਠਾਰਾਂ ਮਾਡਲ, ਡੀਜ਼ਲ ਦੇ ਵਿੱਚ ਕਾਰ ਹੈ, ਬੰਪਰ ਟੂ ਬੰਪਰ ਅਨਟੱਚ ਹੈ, ਪਹਿਲੇ ਨਾਂ ਤੇ ਹੈ, ਫੁੱਲ ਬੀਮਾ, ਆਲ ਓਰੀਜਨਲ ਦੀ ਗਾਰੰਟੀ ਰਿਟਨ ਦੇ ਵਿੱਚ ਲਿਖ ਕੇ ਦੇਵਾਂਗੇ।
ਹੂੰ ਹੂੰ
ਕੰਪਨੀ ਰਿਕਾਰਡ ਚੱਲੀ ਹੈ ਚੌਵੀ ਹਜ਼ਾਰ, ਉਹਦੀ ਵੀ ਗਾਰੰਟੀ ਰਿਟਨ ਚ ਲਿਖ ਕੇ ਦੇਵਾਂਗੇ ਵੀ ਚੌਵੀ ਹਜ਼ਾਰ ਹੀ ਚੱਲੀ ਹੈ ਜੀ।
ਠੀਕ ਹੈ ਵੀਰੇ।
ਹਾਂਜੀ,
ਤੇ ਅੰਦਰੋਂ ਕੰਡੀਸ਼ਨ ਚੈੱਕ ਕਰੋ ਮਿੱਤਰੋ, ਜਮਾ ਨਵੀਂ ਕਾਰ ਹੈ, ਚੌਵੀ ਹਜ਼ਾਰ।
ਯੈਸ ਨੋ ਦੇ ਵਿੱਚ ਦੇਣ ਵਾਲਾ ਪ੍ਰਾਈਸ ਹੈ ਛੇ ਲੱਖ ਪੈਂਹਠ ਹਜ਼ਾਰ ਰੁਪਿਆ।
ਠੀਕ ਹੈ।
ਪੰਜ ਤੋਂ ਸਾਢੇ ਪੰਜ ਲੱਖ ਰੁਪਏ ਤੱਕ ਦਾ ਲੋਨ ਆਪਾਂ ਬੈਂਕ ਤੋਂ ਇਸ ਕਾਰ ਦੇ ਉੱਪਰ ਵੀ ਕਰਵਾ ਦੇਵਾਂਗੇ।
ਹੂੰ
ਮੈਂ ਸਾਰੀਆਂ ਕਾਰਾਂ ਦੇ ਕਿਸੇ ਵੀ ਕਾਰ ਦਾ ਨੰਬਰ ਨਹੀਂ ਲੁਕੋਇਆ ਹੋਇਆ ਜੀ।
ਬਿਲਕੁਲ,
ਕੋਈ ਵੀਰ ਭਰਾ ਮੇਰਾ ਰਿਕਾਰਡ ਚੈੱਕ ਕਰਵਾ ਕੇ ਸਾਡੇ ਤੋਂ ਕਾਰ ਪਰਚੇਜ਼ ਕਰਨ ਆ ਸਕਦਾ ਜੀ।
ਜਿੰਨੀਆਂ ਮਤਲਬ ਮੀਟਰ ਦੱਸ ਰਿਹਾ ਤਾਂ ਉਹਨਾਂ ਜੈਨੂਅਨ।
ਜੈਨੂਨ ਹੀ ਹੈ ਜੀ, ਸਾਡੀ ਰਿਟਨ ਦੇ ਵਿੱਚ ਗਾਰੰਟੀ ਵੀ ਹੈ।
ਹੂੰ
ਕੋਈ ਵੀਰ ਭਰਾ ਮੇਰਾ ਜਲੰਧਰੋਂ ਆਉਂਦਾ, ਪਠਾਨਕੋਟ ਤੋਂ ਆਉਂਦਾ, ਪਟਿਆਲੇ ਤੋਂ ਆਉਂਦਾ, ਆਪਦਾ ਰਿਕਾਰਡ ਚੈੱਕ ਕਰਵਾਵੇ, ਰਿਕਾਰਡ ਚੈੱਕ ਕਰਵਾ ਕੇ ਆ ਸਕਦਾ ਜੀ।
ਅੱਗੇ ਆ ਗਈ ਮਿੱਤਰੋ ਬਲੈਰੋ ਕਾਰ ਦੋ ਹਜ਼ਾਰ ਤੇਈ ਮਾਡਲ, ਦੱਸੋ ਵੀਰੇ।
ਦੋ ਹਜ਼ਾਰ ਤੇਈ ਹੈ ਜੀ, ਬਾਰ੍ਹਵੇਂ ਮਹੀਨੇ ਦੀ ਹੈ, ਪਹਿਲੇ ਨਾਂ ਤੇ ਚੱਲੀ ਹੋਈ ਹੈ ਬੱਤੀ ਹਜ਼ਾਰ, ਬੀ ਸਿਕਸ ਆਪਸ਼ਨਲ ਹੈ ਜੀ।
ਠੀਕ ਹੈ, ਠੀਕ ਹੈ।
ਸ਼ੋਰੂਮ ਦੇ ਵਿੱਚੋਂ ਲੈਣੀ ਹੋਵੇ ਮਿਲੂਗੀ ਤੁਹਾਨੂੰ ਬਾਰਾਂ ਲੱਖ ਰੁਪਏ ਦੀ।
ਹੂੰ
Ganpati car bazar ਤੁਹਾਨੂੰ ਦੇ ਦੂਗਾ ਯੈਸ ਨੋ ਦੇ ਵਿੱਚ ਨੌ ਲੱਖ ਪੈਂਹਠ ਹਜ਼ਾਰ ਰੁਪਏ ਦੀ।
ਨੌ ਲੱਖ ਪੈਂਹਠ ਹਜ਼ਾਰ ਦੀ,
ਨੌ ਲੱਖ ਰੁਪਏ ਤੱਕ ਦਾ ਲੋਨ ਕਰਾ ਦਿਆਂਗੇ ਕਾਰ ਦੇ ਉੱਪਰ।
ਸਿਰਫ ਪੈਂਹਠ ਹਜ਼ਾਰ ਰੁਪਇਆ ਲੈ ਕੇ ਆਉਣਾ ਡਾਊਨ ਪੇਮੈਂਟ ਦਾ ਤੇ ਗੱਡੀ ਤੁਸੀਂ ਘਰੇ ਲਿਜਾ ਸਕਦੇ ਹੋ। ਜਮਾਂ ਨਵੀਂ ਗੱਡੀ ਆ, ਬਹੁਤ ਘੱਟ ਚੱਲੀ ਹੋਈ। ਅੱਗੇ ਬਾਈ ਜੀ ਫੇਰ ਬਲੈਰੋ ਕਾਰ ਹੀ ਆ ਗਈ, ਮਾਡਲ ਕਿੰਨਾ?
ਬਲੈਰੋ ਆ ਗਈ ਜੀ ਦੋ ਹਜ਼ਾਰ ਤੇਰਾਂ ਮਾਡਲ, Z L X model ਹੈ, ਅੱਸੀ ਹਜ਼ਾਰ ਦੇ ਕਰੀਬ ਚੱਲੀ ਵੀ ਹੈ, ਪਹਿਲੇ ਨਾਂ ਤੇ ਹੈ, ਲੋਇਟਰ ਕੰਪਨੀ 'ਚੋਂ ਲੱਗੇ ਹੋਏ ਇਹਦੇ ਜੀ।
ਤੇਰਾਂ model. ਹੂੰ ਹੂੰ
ਆਲ ਓਰੀਜਨਲ ਦੀ ਗਾਰੰਟੀ ਹੈ, ਤੇਰਾਂ ਮਾਡਲ ਹੈ, Z L X ਹੈ।
ਠੀਕ,
ਯੈਸ ਨੋ ਵਾਲਾ ਦੇਣ ਵਾਲਾ ਰੇਟ ਹੈ ਚਾਰ ਲੱਖ ਚਾਲੀ ਹਜ਼ਾਰ ਰੁਪਈਆ।
ਚਾਰ ਲੱਖ ਚਾਲੀ ਹਜ਼ਾਰ ਤੇ ਡਾਊਨ ਪੇਮੈਂਟ
ਸਾਢੇ ਤਿੰਨ ਤੋਂ ਚਾਰ ਲੱਖ ਦਾ ਲੋਨ ਕਰਾ ਦਿਆਂਗੇ, ਸਿਰਫ ਪੰਜਾਹ ਸੱਠ ਹਜ਼ਾਰ ਡਾਊਨ ਪੇਮੈਂਟ ਵਾਲਾ ਕਾਰ ਦੇ ਦਿਆਂਗੇ ਜੀ।
ਪੰਜਾਹ ਸੱਠ ਹਜ਼ਾਰ ਰੁਪਇਆ ਡਾਊਨ ਪੇਮੈਂਟ ਦੋ ਬਾਈ, ਗੱਡੀ ਘਰੇ ਲੈ ਜਾਓ। ਤੇ ਅੱਗੇ ਬਾਈ ਜੀ ਆ ਗਈ ਸਕਾਰਪੀਓ।
ਸਕਾਰਪੀਓ ਦੋ ਹਜ਼ਾਰ ਪੰਦਰਾਂ ਮਾਡਲ ਹੈ ਇਹ, ਐਸ ਦਸ ਹੈ, ਦੂਜੇ ਨਾਂ ਦੀ ਕਾਰ ਆ, ਨੱਬੇ ਹਜ਼ਾਰ ਦੇ ਕਰੀਬ ਚੱਲੀ ਵੀ ਹੈ ਕਾਰ।
ਹੂੰ ਐਸ ਦਸ। ਠੀਕ ਹੈ, ਠੀਕ ਹੈ ਬਾਈ।
ਯੈਸ ਨੋ ਦੇ ਵਿੱਚ ਰੇਟ ਦੇ ਦਿਆਂਗੇ ਇੱਕੋ ਗੱਲ ਨੌ ਲੱਖ ਦਸ ਹਜ਼ਾਰ ਰੁਪਏ ਦੀ, ਦਸ ਹਜ਼ਾਰ ਦੀ ਕਾਰ ਦੇ ਦਿਆਂਗੇ।
ਨੌ ਲੱਖ ਦਸ ਹਜ਼ਾਰ ਦੀ।
ਐਸ ਦਸ ਹੈ, ਦੂਜੇ ਨਾਂ ਤੇ ਹੈ, ਫੁੱਲ ਬੀਮਾ।
ਠੀਕ ਹੈ,
ਲੋਨ ਦੀ ਗੱਲ ਕਰਾਂਗੇ ਅੱਠ ਲੱਖ ਰੁਪਏ ਤੱਕ ਦਾ ਲੋਨ ਕਰਾ ਦਿਆਂਗੇ, ਸਿਰਫ ਇੱਕ ਲੱਖ ਦਸ ਹਜ਼ਾਰ ਡਾਊਨ ਪੇਮੈਂਟ ਨਾਲ ਕਾਰ ਦੇ ਦਿਆਂਗੇ।
ਠੀਕ ਹੈ ਬਾਈ। ਅੱਗੇ ਆ ਗਈ ਬਾਈ ਜੀ ਆਈ ਟਵੰਟੀ।
ਆਈ ਟਵੰਟੀ ਦੋ ਹਜ਼ਾਰ ਪੰਦਰਾਂ ਸਪੋਰਟਸ ਮਾਡਲ ਆ, ਪੁਸ਼ ਬਟਨ ਸਟਾਰਟ ਹੈ।
ਠੀਕ ਹੈ।
ਰੇਟ ਯੈਸ ਨੋ ਵਾਲਾ ਜੀ ਪੰਜ ਲੱਖ ਰੁਪਈਆ, ਚਾਰ ਲੱਖ ਰੁਪਏ ਤੱਕ ਦਾ ਲੋਨ ਇਸ ਕਾਰ ਦੇ ਉੱਪਰ ਵੀ ਕਰਾ ਦਿਆਂਗੇ ਆਪਾਂ।
ਹੂੰ ਚਾਰ ਲੱਖ ਦਾ ਲੋਨ ਹੋ ਜਾਊਗਾ। ਠੀਕ ਹੈ ਵੀਰੇ। ਅੱਗੇ ਆ ਗਈ ਨਿਸਾਨ ਦੀ ਟਰੈਨੋ ਕਾਰ।
ਨਿਸ਼ਾਨ ਦੀ ਟਰੈਨੋ ਹੈ ਜੀ, ਉੱਚੀਆਂ ਕਾਰਾਂ ਦੇ ਵਿੱਚ ਲੋ ਬਜਟ ਦੀ ਕਾਰ ਹੈ ਜੀ ਇਹ, ਦੋ ਹਜ਼ਾਰ ਤੇਰਾਂ ਮਾਡਲ ਹੈ, ਹਰਿਆਣੇ ਦਾ ਨੰਬਰ, ਐਨਓਸੀ ਮੁਕਤਸਰ ਦੀ ਆਈ ਵੀ ਹੈ ਜੀ।
ਹੂੰ ਠੀਕ ਹੈ, ਠੀਕ ਹੈ।
ਐਨਓਸੀ ਨਾਲ ਕਾਰ ਦੇ ਦਿਆਂਗੇ ਯੈਸ ਨੋ ਦੇ ਵਿੱਚ ਢਾਈ ਲੱਖ ਰੁਪਏ ਦੀ।
ਢਾਈ ਲੱਖ ਦੀ, ਬਹੁਤ ਘੱਟ ਬਜਟ ਦੇ ਵਿੱਚ ਗੱਡੀ ਆ ਬਾਈ ਜੀ।
ਹਾਂਜੀ,
ਜਿਹਨੂੰ ਉੱਚੀ ਗੱਡੀ ਚਾਹੀਦੀ ਆ ਤਾਂ ਆਹ ਗੱਡੀ ਤੁਸੀਂ ਲਿਜਾ ਸਕਦੇ ਹੋ। ਤੇ ਅੱਗੇ ਬਾਈ ਗੱਡੀ ਆ ਗਈ, ਕਿਹੜੀ ਆ ਇਹ?
ਵੋਕਸਵੈਗਨ ਦੀ ਵੈਂਟੋ, ਹਰਿਆਣੇ ਦਾ ਨੰਬਰ ਹੈ ਜੀ।
ਵੈਂਟੋ। ਹੂੰ
ਜੇ ਬੰਦਾ ਹਰਿਆਣੇ ਦਾ ਲੈਣ ਵਾਲਾ ਹੋਵੇ ਤਾਂ ਹਰਿਆਣੇ ਵੀ ਦਿੱਤੀ ਜਾ ਸਕਦੀ ਹੈ, ਐਨਓਸੀ ਕਢਾਉਣੀ ਐਨਓਸੀ ਕਢਵਾ ਦਿਆਂਗੇ ਜੀ।
ਹੂੰ
ਦੋ ਹਜ਼ਾਰ ਪੰਦਰਾਂ ਮਾਡਲ ਆ, ਆਟੋ ਗੇਅਰ ਦੇ ਵਿੱਚ ਕਾਰ ਹੈ, ਪਹਿਲੇ ਨਾਂ ਤੇ ਹੈ, ਫੁੱਲ ਬੀਮਾ, ਆਲ ਓਰੀਜਨਲ ਹੈ।
ਠੀਕ ਹੈ। ਹੂੰ
ਰੇਟ ਦੀ ਗੱਲ ਕਰਾਂਗੇ ਯੈਸ ਨੋ ਦੇ ਵਿੱਚ ਚਾਰ ਲੱਖ ਰੁਪਏ ਦੀ ਕਾਰ ਦੇ ਦਿਆਂਗੇ।
ਚਾਰ ਲੱਖ ਦੀ। ਠੀਕ ਹੈ ਵੀਰੇ,
ਜੇ ਇਸ ਕਾਰ ਦੇ ਉੱਪਰ ਲੋਨ ਕਰਾਉਣਾ ਆਪਾਂ ਲੋਨ ਵੀ ਕਰਾ ਦਿਆਂਗੇ ਕਰਾ ਦਿਆਂਗੇ।
ਲੋਨ ਵੀ ਹੋ ਜਾਊਗਾ। ਠੀਕ ਹੈ ਵੀਰੇ। ਤੇ ਅੱਗੇ ਆ ਗਈ ਬਾਈ ਜੀ ਵਰਨਾ।
ਵਰਨਾ ਹੈ ਜੀ ਦੋ ਹਜ਼ਾਰ ਬਾਰਾਂ ਮਾਡਲ, ਛੋਟੇ ਬਜਟ ਦੀ ਕਾਰ ਹੈ, ਪਹਿਲੇ ਨਾਂ ਤੇ, ਦੂਜੇ ਨਾਂ ਤੇ ਸੌਰੀ ਕਾਰ, ਕਿਸੇ ਆਰਮੀ ਮੈਨ ਤੋਂ ਆਪਾਂ ਕਾਰ ਲਈ ਹੈ।
ਬਾਰਾਂ। ਹੂੰ ਹੂੰ
ਪੀਬੀ ਇਕੱਤੀ ਮਾਨਸਾ ਦਾ ਨੰਬਰ ਹੈ, ਨਾਨ ਐਕਸੀਡੈਂਟਲ ਹੈ, ਆਲਮੋਸਟ ਓਰੀਜਨਲ ਹੈ, ਕੋਈ ਇੱਕ ਦੋ ਪੀਸ ਪੇਂਟ ਹੋ ਸਕਦੇ ਕਿਉਂਕਿ ਮਾਡਲ ਹੈ ਦੋ ਹਜ਼ਾਰ ਬਾਰਾਂ।
ਠੀਕ ਹੈ ਵੀਰੇ। ਹਾਂਜੀ,
ਰੇਟ ਦੀ ਗੱਲ ਕਰਾਂਗੇ, ਪੰਜਾਬ ਨੰਬਰ ਦੀ ਕਾਰ ਦੇ ਦਿਆਂਗੇ ਯੈਸ ਨੋ ਦੇ ਵਿੱਚ ਤਿੰਨ ਲੱਖ ਚਾਲੀ ਹਜ਼ਾਰ ਰੁਪਏ ਦੀ, ਚਾਲੀ ਹਜ਼ਾਰ ਰੁਪਏ ਦੀ ਕਾਰ ਦੇ ਦਿਆਂਗੇ ਯੈਸ ਨੋ ਦੇ ਵਿੱਚ,
ਤਿੰਨ ਲੱਖ ਚਾਲੀ ਹਜ਼ਾਰ ਦੀ। ਠੀਕ ਹੈ ਵੀਰੇ। ਇਹਨਾਂ ਗੱਡੀਆਂ ਦੇ ਵਿੱਚੋਂ ਕੋਈ ਵੀ ਗੱਡੀ ਤੁਹਾਨੂੰ ਪਸੰਦ ਆਉਂਦੀ ਆ, ਸਕਰੀਨ ਤੇ ਨੰਬਰ ਚੱਲਦਾ, ਬਾਈ ਉਹਨਾਂ ਨਾਲ ਕਾਲ ਕਰਕੇ ਗੱਲਬਾਤ ਕਰ ਸਕਦੇ ਹੋ। ਲੋਨ ਦੀ ਜ਼ਿੰਮੇਵਾਰੀ ਬਾਈ ਉਹਨਾਂ ਦੀ ਫੁੱਲ ਹੋਊਗੀ ਤੇ ਬਾਕੀ ਇੰਜਨ ਗੇਅਰ ਹਰ ਤਰ੍ਹਾਂ ਦੇ ਨਾ।
ਫੁੱਲ ਗਾਰੰਟੀ ਰਿਟਰਨ ਦੇ ਵਿੱਚ ਦਿੱਤੀ ਜਾਊਗੀ, ਜੋ ਦੱਸਾਂਗੇ ਉਹੀ ਨਿਕਲੂਗਾ ਜੀ।
ਠੀਕ ਹੈ ਵੀਰੇ। ਜੇ ਵੀਡੀਓ ਵਧੀਆ ਲੱਗੀ ਤਾਂ ਬਾਈ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।